ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ, ਆਧਾਰ ਸਟੋਰ ਤੇ ਸਵਾਗਤ ਹੈ। ਤੁਸੀਂ ਸਾਰੇ ਠੀਕ ਹੋਵੋਗੇ, ਠੀਕ ਹੈ। ਸਾਡੀ ਪਲੀਜ਼ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਕਿਉਂਕਿ ਕਿਸੇ ਰਿਸ਼ਤੇਦਾਰ ਭੈਣ ਭਾਈ ਦਾ ਜਿਹੜਾ ਮਤਲਬ ਫਾਇਦਾ ਹੋ ਸਕੇ, ਕਿਉਂਕਿ ਜਿਹੜੇ ਸਾਡੇ ਆਫਰ ਹੁੰਦੇ ਨੇ ਨਾ ਪੂਰੇ ਘੈਂਟ ਹੁੰਦੇ ਨੇਗੇ। ਤੇ ਜਿਹੜੇ ਮਤਲਬ ਸਾਡਾ ਜਿਹੜਾ ਸਟੋਰ ਆ ਛੋਟਾ ਜ਼ਰੂਰ ਹੈ, ਪਰ ਜਿਹੜੇ ਸਾਡੇ ਆਫਰ ਹੁੰਦੇ ਨੇ ਉਹ ਬਹੁਤ ਵੱਡੇ ਹੁੰਦੇ ਨੇ, ਠੀਕ ਹੈ, ਜਿਹੜੇ ਕਿ ਹੋਰ ਡੈਸ਼ ਹੋਰ ਮਾਰਟ ਤੇ ਨਹੀਂ ਹੁੰਦੇ ਹੈਗੇ, ਠੀਕ ਹੈ। ਹੁਣ ਮੰਨ ਲੈ ਵੀ ਜਿਵੇਂ ਇਹ ਗਲੈਸਰੀਨ ਸਾਬਾ ਫਲੇਮਾ ਸਾਬਣ ਹੈਗੀ, 12 ਪੀਸ ਨੇ, 520 ਰੁਪਏ ਦੀ ਪੈਂਦੀ ਹੈਗੀ, ਠੀਕ ਹੈ, ਜਿਹਦੀ ਕਿ MRP ਤਾਂ ਕਾਫੀ ਹੁੰਦੀ ਹੈ ਇਹਦੀ। ਤੇ ਜੇ MRP ਨੂੰ ਲੈ ਕੇ ਚੱਲੀਏ ਤਾਂ ਇਹਦੀ MRP ਹੁੰਦੀ ਹੈ ਜੀ 840 ਰੁਪਏ MRP ਆ। ਤੁਹਾਨੂੰ ਕਿੰਨੇ ਦੀ ਮਿਲਦੀ ਆ? ਓਨਲੀ 520 ਰੁਪਏ ਦੀ, ਠੀਕ ਹੈ। ਐਂ ਜਿਵੇਂ ਟਾਟਾ ਇਲਾਇਚੀ ਚਾਹ ਗਈ, ਤੁਹਾਨੂੰ ਕਿੰਨੇ ਮਿਲਦੀ ਹੈ ਇਹ? 350 ਦੀ MRP ਹੁੰਦੀ ਆ, ਤੁਹਾਡੇ ਲਈ ਕਿੰਨੀ ਆ? 265 ਰੁਪਏ ਦੀ, ਠੀਕ ਹੈ, 1 ਕਿਲੋ ਟਾਟਾ ਇਲਾਇਚੀ ਵਾਲੀ ਚਾਹ। ਐਂ ਰੈੱਡ ਲੇਬਲ ਚਾਹ ਜੀ, ਠੀਕ ਹੈ, ਤੁਹਾਡੇ ਲਈ ਇਹ 399 ਰੁਪਏ ਦੀ ਹੈ ਰੈੱਡ ਲੇਬਲ ਬ੍ਰੋਕਨ ਬੌਂਡ ਵਾਲਿਆਂ ਦੀ। ਕਲੀਨਿਕ ਪਲੱਸ ਸ਼ੈਂਪੂ ਹੈਗਾ, 1343 ਇਹਦੀ MRP ਆ, ਤੁਹਾਨੂੰ ਕਿੰਨੇ ਦਾ ਮਿਲਦਾ? ਓਨਲੀ ਇਹ 499 ਰੁਪਏ ਦਾ, ਹਾਫ ਰੇਟ ਤੋਂ ਵੀ ਵੱਧ ਲੈਸ ਹੈਗਾ, 499 ਰੁਪਏ ਦਾ 1 ਲੀਟਰ ਸ਼ੈਂਪੂ ਕਲੀਨਿਕ ਪਲੱਸ, ਠੀਕ ਹੈ। ਲੋਰੀਅਲ ਦਾ ਹੈਗਾ ਜੀ 480 ਰੁਪਏ ਦਾ 1 ਲੀਟਰ ਲੋਰੀਅਲ, ਠੀਕ ਹੈ, ਦੇ ਸਕਦਾ ਕੋਈ। ਤੇ ਪੈਰਾਸ਼ੂਟ ਦਾ ਜਿਹੜਾ ਹੌਟ ਆਇਲ ਹੈਗਾ, ਗਰਮ ਆਇਲ, ਮਸਾਜ ਵੀ ਕਰ ਸਕਦੇ ਹੋ, ਵਿੱਚ ਸਾਰੇ ਮਤਲਬ ਜਿਹੜੇ ਗਰਮ ਚੀਜ਼ਾਂ ਮਿਲੀਆਂ ਹੁੰਦੀਆਂ ਨੇਗੀਆਂ, ਠੀਕ ਹੈ। 100 ਇਹਦੀ ਆਪਣਾ MRP ਹੈਗੀ ਆ, 125 30 ਇਹਦੀ MRP ਹੈਗੀ, ਠੀਕ ਹੈ। ਤੁਹਾਨੂੰ ਕਿੰਨੇ ਦਾ ਓਨਲੀ ਪੈਂਦਾ ਹੈਗਾ? 75 ਰੁਪਏ ਦਾ ਪੈਂਦਾ ਹੈਗਾ ਇਹ ਹੌਟ ਆਇਲ ਪੈਰਾਸ਼ੂਟ ਦਾ, ਠੀਕ ਹੈ। ਤੇ ਕਿਲੋਗੋਜ਼ ਦਾ ਮੂਸਲੀ ਹੈਗੀ, ਠੀਕ ਹੈ, ਫਰੂਟ ਐਂਡ ਸੀਡਸ, ਠੀਕ ਹੈ, ਦੁੱਧ 'ਚ ਪਾ ਕੇ ਖਾਣ ਵਾਸਤੇ, ਠੀਕ ਹੈ। ਇਹ ਵੀ ਹਾਫ ਰੇਟ ਤੇ ਪੈਂਦੀ ਹੈ, 398 MRP ਪੈਂਦੀ ਹੈ ਇਹਦੀ, ਠੀਕ ਹੈ, 198 ਰੁਪਏ ਦਾ ਪੈਂਦਾ ਇਹ ਪੂਰਾ ਪੈਕ ਕਿਲੋਗੋਜ਼ ਦੀ ਮੂਸਲੀ, ਜਿਹਦੇ ਕਿ ਮਤਲਬ ਕਿ ਫਰੂਟ ਸੀਡਸ ਸਾਰੇ ਮਿਕਸ ਹੁੰਦੇ ਨੇ ਇਹਦੇ ਚ, ਮਲਟੀਗ੍ਰੇਨ ਸਭ ਕੁਝ ਮਿਕਸ ਹੁੰਦਾ ਇਹਦੇ ਵਿੱਚ, ਠੀਕ ਹੈ ਜੀ। ਤੇ ਹੈਂਕੋ ਦਾ ਆਪਣੇ ਕੋਲੇ top load, front load. Top ਦਾ ਮਤਲਬ ਜਿਹੜੀ ਕਿ ਉੱਪਰੋਂ ਮਸ਼ੀਨ ਖੁੱਲਦੀ ਹੁੰਦੀ ਆ, ਫਰੰਟ ਦਾ ਮਤਲਬ ਜਿਹੜੀ ਸਾਈਡ ਤੋਂ ਮਸ਼ੀਨ ਖੁੱਲਦੀ ਹੁੰਦੀ ਆ, ਜਿਹੜੀ ਆਟੋਮੈਟਿਕ ਮਸ਼ੀਨ ਹੁੰਦੀ ਆ, ਉਹਦੇ ਵਾਸਤੇ ਇਹ 2 ਲੀਟਰ 220 ਰੁਪਏ ਦਾ ਪੈਂਦਾ ਹੈਗਾ। ਤੇ ਟੌਪ ਲੋਡ ਜਿਹੜੀ ਉੱਪਰੋਂ ਮਸ਼ੀਨ ਖੁੱਲਦੀ ਹੁੰਦੀ ਆ ਉਹਦੇ ਵਾਸਤੇ ਪੈਂਦਾ ਇਹ, ਠੀਕ ਹੈ, 2 ਲੀਟਰ 200 ਰੁਪਏ ਦਾ, ਠੀਕ ਹੈ। ਤੇ ਇਹ ਚੀਜ਼ ਬਹੁਤ ਵਧੀਆ ਹੈਗੀ, ਠੀਕ ਹੈ, ਮੈਂ ਵੀ ਘਰੇ ਯੂਜ਼ ਕਰੀ ਹੈਗੀ, ਤੁਸੀਂ ਵੀ ਕਰਕੇ ਦੇਖਿਓ ਇੱਕ ਵਾਰੀ, ਠੀਕ ਹੈ। ਲਿਕੁਇਡ ਇਹ ਥੋੜ੍ਹਾ ਜਿਹਾ ਪੈਂਦਾ ਹੈਗਾ, ਕੱਪੜਿਆਂ 'ਚ ਨਿਖਾਰ ਜਿਹੜਾ ਵੱਧ ਲਿਆਉਂਦਾ ਹੈਗਾ। ਤੁਸੀਂ ਸਰਫ ਦੀ ਜਗ੍ਹਾ ਤੇ ਇਹ ਵਰਤ ਕੇ ਦੇਖਿਓ ਇੱਕ ਵਾਰ, ਬਹੁਤ ਘੈਂਟ ਚੀਜ਼ ਹੈਗੀ, ਠੀਕ ਹੈ। ਧੰਨਵਾਦ। ਤੁਸੀਂ ਕਿੱਥੇ ਆਉਣਾ? Aadhaar store Sherpur, Katran road, near bus stand, opposite Aadhaar store, ਠੀਕ ਹੈ। ਸਾਡਾ ਜਿਹੜਾ ਸਟੋਰ ਆ ਛੋਟਾ ਜ਼ਰੂਰ ਹੈ, ਠੀਕ ਹੈ, ਸਾਡੇ ਜਿਹੜੇ ਆਫਰ ਹੁੰਦੇ ਨੇ ਬਹੁਤ ਵੱਡੇ ਹੁੰਦੇ ਨੇਗੇ, ਠੀਕ ਹੈ। ਸਾਨੂੰ ਇੱਕ ਵਾਰ ਤੁਹਾਨੂੰ ਵਿਜ਼ਿਟ ਵੀ ਕਰਾ ਦਿੰਦੇ ਹਾਂ ਆਪਣੇ ਸਟੋਰ ਤੇ, ਆ ਜਾਓ।
ਹੁਣ ਆਫਰ ਤਾਂ ਕਾਫੀ ਜ਼ਿਆਦਾ, ਕਾਫੀ ਸਾਰੇ ਨੇਗੇ। ਹੁਣ ਤੁਹਾਨੂੰ ਮੈਂ ਕੀ ਕੀ ਦੱਸਾਂ, ਠੀਕ ਹੈ। ਤਕਰੀਬਨ ਇਹ ਸਾਰੀਆਂ ਚੀਜ਼ਾਂ ਤੇ ਆਫਰ ਨੇ। ਇਹ ਡੇਲੀ ਕੋਈ ਨਾ ਕੋਈ ਵੀਡੀਓ ਅਸੀਂ ਪਾਇਆ ਕਰਾਂਗੇ, ਠੀਕ ਹੈ, ਪਾਈ ਜਾਇਆ ਕਰਾਂਗੇ। ਹਰੇਕ ਵੀਡੀਓ 'ਚ ਅਸੀਂ ਦੱਸੀ ਜਾਇਆ ਕਰਾਂਗੇ ਵੀ ਕਿਹੜੀ ਚੀਜ਼ ਤੇ ਕੀ ਆਫਰ ਆ, ਠੀਕ ਹੈ। ਹਾਂ, ਤਕਰੀਬਨ ਸਾਰੀਆਂ ਚੀਜ਼ਾਂ ਜਿਹੜੀਆਂ ਕਾਸਮੈਟਿਕ ਦੀਆਂ ਆਫਰ ਤੇ ਹੀ ਨੇਗੇ, ਠੀਕ ਹੈ ਜੀ। ਜਿਵੇਂ ਡਾਬਰ ਦਾ ਰੈੱਡ ਪੇਸਟ ਹੈਗਾ, 299 ਰੁਪਏ ਦਾ ਇਹ 4 ਪੀਸ, ਠੀਕ ਹੈ। ਐਂ ਕਲੋਜ਼ ਅਪ ਹੈਗਾ, ਇਹ ਵੀ 299 ਰੁਪਏ ਦੇ ਨੇ 4 ਪੀਸ, ਠੀਕ ਹੈ। ਆ ਪੇਸਟ ਨੇ, ਬੁਰਸ਼ ਨੇ, ਠੀਕ ਹੈ। ਤੇ ਇੱਕ ਵਾਰ ਵੇਰਕਾ ਆਪਣਾ ਪਾਇਆ ਹੋਇਆ ਹੈਗਾ, ਠੀਕ ਹੈ, 600 ਰੁਪਏ ਦਾ, ਮੁੱਲ ਵੀ 600 ਰੁਪਏ ਦਾ ਪਾਇਆ ਹੋਇਆ ਹੈਗਾ, ਠੀਕ ਹੈ। ਜਿਵੇਂ ਹੋਰ ਡੈਸ਼, ਹੋਰ ਮਾਰਟ ਦੇ ਉੱਤੇ ਇਹੋ ਜਿਹਾ ਰੇਟ ਨਹੀਂ ਹੈਗਾ, ਠੀਕ ਹੈ। ਓਰੀਜਨਲ ਕਹਿੰਦੇ ਹਾਂ ਅਸੀਂ ਨਾਲ, ਕਿਉਂਕਿ ਡੁਪਲੀਕੇਸੀ ਬਹੁਤ ਆਉਂਦੀ ਹੈ ਇਹਦੇ ਵਿੱਚ, ਠੀਕ ਹੈ। ਮਹਾਕੋਸ਼ ਹੈਗਾ 148 ਰੁਪਏ ਦਾ। Thank you, ਧੰਨਵਾਦ। ਪਲੀਜ਼ ਸਾਡੇ ਸਟੋਰ ਤੇ ਜ਼ਰੂਰ ਆਇਓ।